ਦਿਲ ਦਹਿਲਾ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਜੀ ਹਾਂ, ਦੱਸ ਦਈਏ ਕਿ ਇੱਕ ਪ੍ਰੇਮਿਕਾ ਵੱਲੋਂ ਆਪਣੇ ਪ੍ਰੇਮੀ ਤੋਂ ਛੁਟਕਾਰਾ ਪਾਉਣ ਦੇ ਲਈ, ਉਸ ਨੂੰ ਰਸਤੇ ਤੋਂ ਹਟਾਉਣ ਦੇ ਲਈ ਅਜਿਹੀ ਯੋਜਨਾ ਬਣਾਈ ਗਈ ਕਿ ਇਸ ਗੁੱਥੀ ਨੂੰ ਸੁਲਝਾਉਣ ਦੇ ਲਈ ਤਿੰਨ ਸੂਬਿਆਂ ਦੀ ਪੁਲਿਸ ਨੂੰ ਲੱਗਣਾ ਪਿਆ ਤੇ ਇਹਨਾਂ ਤਿੰਨ ਸੂਬਿਆਂ ਦੀ ਪੁਲਿਸ ਨੇ ਦਿਨ ਰਾਤ ਮਿਹਨਤ ਕੀਤੀ ਤੇ ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾ ਕੇ ਮੁਲਜ਼ਮਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਕਾਮਯਾਬ ਰਹੀ। ਜੀ ਹਾਂ, ਦੱਸ ਦਈਏ ਕਿ ਇੱਕ ਪ੍ਰੇਮਿਕਾ ਦੇ ਵੱਲੋਂ ਆਪਣੀ ਪ੍ਰੇਮੀ ਤੋਂ ਛੁਟਕਾਰਾ ਪਾਉਣਾ ਸੀ, ਉਸ ਨੂੰ ਛੁਟਕਾਰਾ ਪਾਉਣ ਦੇ ਲਈ ਰਸਤੇ ਤੋਂ ਹਟਾਇਆ ਗਿਆ। ਉਸਨੇ ਪਹਿਲਾਂ ਤਾਂ ਆਪਣੇ ਪ੍ਰੇਮੀ ਦਾ ਆਪਣੇ ਪਤੀ ਅਤੇ ਆਪਣੀ ਸਹੇਲੀ ਦੇ ਨਾਲ ਮਿਲ ਕੇ ਕਤਲ ਕੀਤਾ, ਫਿਰ ਉਸ ਦੀ ਲਾਸ਼ ਦੇ ਚਾਰ ਟੁਕੜੇ ਕੀਤੇ ਤੇ ਲਾਸ਼ ਨੂੰ ਆਪਣੀ ਹੀ ਸਹੇਲੀ ਦੇ ਘਰ ਦੱਬ ਦਿੱਤਾ ਗਿਆ। ਹਾਲਾਂਕਿ ਬਾਂਹ ਅਤੇ ਲੱਤ ਨੂੰ ਵੀਹ ਕਿਲੋਮੀਟਰ ਘਰ ਤੋਂ ਦੂਰ ਕਿਤੇ ਸੁੱਟ ਦਿੱਤਾ ਗਿਆ ਤੇ ਉਹਨਾਂ ਦੀ ਇਸ ਕਤਲ ਦੀ ਯੋਜਨਾ ਅਤੇ ਲਾਸ਼ ਨੂੰ ਲੁਕਾਉਣ ਦੀ ਯੋਜਨਾ ਨੂੰ ਦੇਖ ਕੇ ਪੁਲਿਸ ਵੀ ਹੈਰਾਨ ਹੈ। ਦਰਅਸਲ ਔਰਤ ਆਪਣੇ ਪ੍ਰੇਮੀ ਤੋਂ ਛੁਟਕਾਰਾ ਪਾਉਣਾ ਚਾਹੁੰਦੀ ਸੀ, ਜਿਸ ਨੂੰ ਲੈ ਕੇ ਪ੍ਰੇਮਿਕਾ ਨੇ ਇੱਕ ਸ਼ਾਤਰ ਯੋਜਨਾ ਬਣਾ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਮੁਲਜ਼ਮ ਔਰਤ ਨੇ ਆਪਣੇ ਪਤੀ ਅਤੇ ਦੋ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਪ੍ਰੇਮੀ ਦਾ ਕਤਲ ਕੀਤਾ, ਫਿਰ ਉਸ ਦੀ ਲਾਸ਼ ਨੂੰ ਸਹੇਲੀ ਦੇ ਘਰ ਦੇ ਵਿੱਚ ਡੂੰਘਾ ਟੋਆ ਪੁੱਟ ਕੇ ਦੱਬ ਦਿੱਤਾ। ਪੁਲਿਸ ਨੇ ਦੱਸਿਆ ਹੈ ਕਿ ਮੁਲਜ਼ਮ ਔਰਤ ਅਤੇ ਉਸਦੇ ਪਤੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਘਟਨਾ ਵਿੱਚ ਸ਼ਾਮਿਲ ਔਰਤ ਦੀ ਸਹੇਲੀ ਅਤੇ ਉਸਦੇ ਪਤੀ ਦੀ ਹਲੇ ਭਾਲ ਜਾਰੀ ਹੈ। ਦੱਸ ਦਈਏ ਕਿ ਪੁਲਿਸ ਸੁਪਰਡੈਂਟ ਦੁਰਗੇਸ਼ ਸਿੰਘ ਨੇ ਦੱਸਿਆ ਹੈ ਕਿ ਫਤਨਪੁਰ ਥਾਣਾ ਖੇਤਰ ਦੇ ਸੁਵਾਂਸਾ ਨਿਵਾਸੀ ਵਿਨੋਦ ਅਤੇ ਉਸਦੀ ਪਤਨੀ ਪੁਸ਼ਪਾ ਗੌਤਮ ਹਰਿਆਣਾ ਦੇ ਗੁਰੂਗ੍ਰਾਮ ਦੇ ਵਿੱਚ ਇੱਕ ਪ੍ਰਾਈਵੇਟ ਕੰਪਨੀ ਵਿੱਚ ਕੰਮ ਕਰਦੇ ਨੇ। ਔਰਤ ਦਾ ਪਤੀ ਵਿਨੋਦ ਉੱਥੇ ਸਬਜ਼ੀ ਵੇਚਣ ਦਾ ਕੰਮ ਕਰਦਾ ਹੈ। ਉੱਥੇ ਹੀ ਪੁਸ਼ਪਾ ਦਾ ਮੁਨਿਆਰੀ ਡੇਮ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਸ਼ਿਵਨਾਥ, ਜਿਸ ਦੀ ਉਮਰ ਚਾਲੀ ਸਾਲ ਸੀ, ਨਾਲ ਅਫੇਅਰ ਚੱਲ ਰਿਹਾ ਸੀ। ਇਸ ਦੌਰਾਨ ਪੁਸ਼ਪਾ ਆਪਣੇ ਪਿੰਡ ਸੁਵਾਂਸਾ ਆ ਗਈ, ਜਿਸ ਤੋਂ ਬਾਅਦ ਸ਼ਿਵਨਾਥ ਉਸ ਨੂੰ ਮਿਲਣ ਪੁਸ਼ਪਾ ਦੇ ਪਿੰਡ ਪਹੁੰਚਿਆ, ਜੋ ਪੁਸ਼ਪਾ ਨੂੰ ਪਸੰਦ ਨਹੀਂ ਆਇਆ ਅਤੇ ਪੁਸ਼ਪਾ ਨੇ ਸ਼ਿਵਨਾਥ ਤੋਂ ਛੁਟਕਾਰਾ ਪਾਉਣ ਦੀ ਯੋਜਨਾ ਬਣਾਉਣੀ ਸ਼ੁਰੂ ਕਰ ਦਿੱਤੀ। ਐਸਪੀ ਦੁਰਗੇਸ਼ ਸਿੰਘ ਅਨੁਸਾਰ ਜਦੋਂ ਸ਼ਿਵਨਾਥ ਪਿੰਡ ਆਇਆ ਤਾਂ ਪੁਸ਼ਪਾ, ਵਿਨੋਦ, ਉਸ ਦੀ ਸਹੇਲੀ ਪੂਨਮ ਅਤੇ ਪੂਨਮ ਦੇ ਪਤੀ ਨੇ ਮਿਲ ਕੇ ਉਸ ਦਾ ਪਹਿਲਾਂ ਕਤਲ ਕੀਤਾ, ਜਿਸ ਤੋਂ ਬਾਅਦ ਪੁਸ਼ਪਾ ਨੇ ਲਾਸ਼ ਦੇ ਨਿਪਟਾਰੇ ਲਈ ਨਵੀਂ ਯੋਜਨਾ ਬਣਾਈ। ਉਸਨੇ ਪੂਨਮ ਦੇ ਵਿਹੜੇ ਦੇ ਵਿੱਚ ਟੋਆ ਪੁੱਟਿਆ ਤੇ ਹਰਿਆਣਾ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਸੀ। ਇਸ ਆਪਰੇਸ਼ਨ 'ਚ ਸ਼ਿਵਨਾਥ ਦੀ ਲਾਸ਼ ਉਸ ਦੀ ਪ੍ਰੇਮਿਕਾ ਦੀ ਸਹੇਲੀ ਦੇ ਵਿਹੜੇ 'ਚੋਂ ਬਰਾਮਦ ਹੋਈ ਹੈ। ਪੁਲਿਸ ਨੇ ਪੁਸ਼ਪਾ ਅਤੇ ਉਸਦੇ ਪਤੀ ਵਿਨੋਦ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਇਹ ਖਬਰ ਯੂਪੀ ਦੇ ਪ੍ਰਤਾਪਗੜ੍ਹ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਇੱਕ ਪ੍ਰੇਮਿਕਾ ਦੇ ਵੱਲੋਂ ਆਪਣੇ ਪ੍ਰੇਮੀ ਤੋਂ ਛੁਟਕਾਰਾ ਪਾਉਣ ਦੇ ਲਈ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਚਾਰ ਲੋਕਾਂ ਦਾ ਉਸਨੇ ਸਹਾਰਾ ਲਿਆ। ਉਸਨੇ ਆਪਣੇ ਪਤੀ, ਆਪਣੀ ਸਹੇਲੀ ਅਤੇ ਉਸਦੇ ਪਤੀ ਦਾ ਸਹਾਰਾ ਲਿਆ ਤੇ ਇਸ ਦੇ ਨਾਲ ਹੀ ਉਸਨੇ ਪਹਿਲਾਂ ਆਪਣੇ ਪ੍ਰੇਮੀ ਦਾ ਕਤਲ ਕੀਤਾ, ਫਿਰ ਉਸ ਤੇ ਚਾਰ ਟੁਕੜੇ ਕਰਕੇ ਆਪਣੀ ਸਹੇਲੀ ਦੇ ਘਰ ਦੱਬ ਦਿੱਤਾ ਤੇ ਨਾਲ ਹੀ ਉਸਦੀ ਬਾਂਹ ਅਤੇ ਲੱਤ ਨੂੰ ਵੀਹ ਕਿਲੋਮੀਟਰ ਦੂਰ ਸੁੱਟ ਦਿੱਤਾ। ਇਸ ਤੋਂ ਬਾਅਦ ਉਹ ਆਪ ਆਪਣੇ ਪਤੀ ਦੇ ਨਾਲ ਵਾਪਸ ਗੁਰੂਗ੍ਰਾਮ ਆ ਗਈ। ਹਾਲਾਂਕਿ ਉਸਦੀ ਸਹੇਲੀ ਪੂਨਮ ਅਤੇ ਪਤੀ ਨੂੰ ਪੁਲਿਸ ਲੱਭ ਰਹੀ ਹੈ। ਪੁਸ਼ਪਾ ਅਤੇ ਵਿਨੋਦ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ ਹੈ।